ਹੁਣ ਬੰਦਾ ਕਹਿੰਦਾ ਬਾਈ ਯਾਰ ਖੁਰਾਕ ਤਾਂ ਪਾਈ ਜਾਂਦੇ ਆ ਯਾਰ, ਬਾਈ ਯਾਰ ਇਹ ਕਣਕ ਬਥੇਰੀ ਪਾਉਂਦੇ ਆ ਬਾਈ। ਉੱਥੇ ਰੌਲਾ ਕੀ ਹੁੰਦਾ? ਉੱਥੇ ਕੱਲੀ ਡੀਹਾਈਡਰੇਸ਼ਨ ਹੀ ਜਾਨਵਰਾਂ ਨੂੰ ਚੱਕੀ ਜਾਂਦੀ ਹੈ। ਨਾ ਤਾਂ ਬੰਦੇ ਨੂੰ ਮੀਂਗਣ ਦੇਖਣ ਦੀ ਪਰਖ ਹੁੰਦੀ ਆ ਵੀ ਮੀਂਗਣ ਦਾ ਕਲਰ ਕਿਹੋ ਜਿਹਾ ਚਾਹੀਦਾ। ਹੁਣ ਵਿੱਚ ਮੈਂ ਇੱਕ ਦਿਨ ਫਾਰਮ 'ਚ ਗਿਆ ਸੀ, ਮੈਨੂੰ ਕਹਿੰਦਾ ਬਾਈ, ਬਾਈ ਯਾਰ ਮੈਂ ਤਾਂ ਕਹਿੰਦਾ ਫੀਡ ਪਾਉਣਾ, ਕਾਰਗਿਲ ਦੀ ਟੌਪ ਸਟੈਂਡਰਡ ਫੀਡ ਪਾਵੇ ਬੰਦਾ, ਤੇ ਪ੍ਰੋਟੀਨ, ਡੈਰੀ ਪ੍ਰੋਟੀਨ ਪਾਉਂਦਾ ਸੀ ਬੱਕਰੀਆਂ ਨੂੰ। ਤੇ ਬਾਈ ਕੀ ਕਰਿਆ? ਮੈਂ ਕਿਹਾ ਪਾਣੀ ਕਿੰਨੇ ਟਾਈਮ ਪਿਆਉਣਾ? ਕਹਿੰਦਾ ਬਾਈ ਪਾਣੀ ਤਾਂ ਮੈਂ ਹੱਥ ਨਹੀਂ ਪਿਆਉਣਾ। ਹੁਣ ਮੱਝਾਂ ਵਾਲੇ ਅਸੀਂ ਮੱਝਾਂ ਤਾਂ ਰੱਖਦੇ ਹਾਂ, ਜਦੋਂ ਜਾਨਵਰ ਦਾ weight growth ਕਰਾਉਣਾ ਤਾਂ ਪਾਣੀ ਜਿਹੋ ਜਿਹੀ ਫੀਡ ਪਾਉਂਗੇ ਨਾ, ਇਹ ਤੁਸੀਂ ਜਿੰਨੀਆਂ ਮਹਿੰਗੀਆਂ ਫੀਡਾਂ ਪਾਉਂਗੇ, ਹਰ ਵਕਤ ਪਾਣੀ ਕੋਲੇ ਅਵੇਲੇਬਲ ਚਾਹੀਦਾ। ਤੁਸੀਂ ਧੱਕੇ ਨਾਲ ਪਾਣੀ ਪਿਆਉਣ ਵਾਲੀ ਗੱਲ ਕੀ, ਉਹਦਾ ਟੇਸਟ ਇਹੋ ਜਿਹਾ ਬਣਾ ਦਿਓ ਵੀ ਬੱਕਰੀ ਭੱਜ ਕੇ ਪਾਣੀ ਪੀਵੇ। ਜ਼ਿਆਦਾ ਨਹੀਂ, ਤੁਹਾਡੇ ਕੋਲੇ 10 ਜਾਨਵਰ ਆ, ਜਿੰਨੀ ਤੁਸੀਂ ਸ਼ੱਕਰ ਸਾਰੇ ਦਿਨ ਚ ਪਾਉਣੀ ਹੈ ਤਾਂ 5 ਤੋਂ 7 ਵਾਰ ਚ ਰੈਗੂਲਰ ਪਾ ਦਿਓ। ਕੇਰਾਂ ਇੱਕ ਮੁੱਠੀ ਘੋਲਤੀ, ਉਹਨਾਂ ਨੇ ਉਹਦੇ ਲਾਲਚ ਚ ਪਾਣੀ ਪੀ ਲਿਆ, ਫੇਰ 2 ਘੰਟਿਆਂ ਬਾਅਦ ਆਏ, ਫੇਰ ਘੋਲਤੀ, ਫੇਰ ਪੀ ਲਿਆ, ਫਿਰ ਤੁਸੀਂ 3 ਵਜੇ ਆਏ, ਫੇਰ ਘੋਲਤੀ, ਫੇਰ ਪਾਣੀ ਪੀ ਲਿਆ। 3 ਤੋਂ 4 ਵਾਰ ਬੱਕਰੀ ਨੇ ਪਾਣੀ ਪੀਣਾ ਹੀ ਪੀਣਾ, ਤਾਂ ਤੁਹਾਡੇ ਜਾਨਵਰ ਪਰਫੈਕਟ ਸਹੀ ਰਹਿਣਗੇ। ਆਹ ਗੱਲ ਨੋਟ ਕਰ ਲਿਓ, ਇਹ ਗੱਲ ਦੇ ਉਲਟ ਚੱਲ ਕੇ ਦੇਖ ਲਿਓ, ਤੁਹਾਨੂੰ ਰਿਜ਼ਲਟ ਦੇਣਗੀਆਂ ਚੀਜ਼ਾਂ। ਕੋਈ ਇਹੋ ਜਿਹੀ ਫਾਲਤੂ ਗੱਲ ਨਹੀਂ ਕਰਦਾ, ਐਵੇਂ ਤੁਹਾਨੂੰ ਇੱਥੇ ਰਮਾਇਣਾਂ ਰਾਮ ਦੀਆਂ ਕਹਾਣੀਆਂ ਸੁਣਾਵਾਂ। ਜਿਹੜੇ ਖੁਦ ਨਾਲ ਘਾਟੇ ਹੋਏ ਆ ਉਹ ਚੀਜ਼ਾਂ ਹੀ ਦੱਸੂਗਾ, ਦੱਸੂ ਦੋ ਚਾਰ ਹੀ। ਨਾ ਤੁਹਾਡਾ ਟਾਈਮ ਬਾਹਲਾ ਖਰਾਬ ਕਰਾਂ, ਨਾ ਬਾਈਆਂ ਦਾ ਕਰਾਂ, ਨਾ ਆਪਦਾ ਕਰਾਂ।